ਗੱਲ ਧਰਮ ਦੀ ਕਿਤੇ ਜੇ ਚੱਲਦੀ ਐ, ਪਹਿਲਾ ਨਾਮ ਸਭ ਤੋਂ ਤੇਰਾ ਆਉਂਦਾ ਏ। ਹੋਣੀ ਕੰਬ ਜਾਂਦੀ ਤੇਰਾ ਨਾਮ ਸੁਣ ਕੇ, ਜਮਰਾਜ ਤੈਥੋਂ ਡਰ ਖਾਂਵਦਾ ਏ। ਧੁੰਮਾਂ ਤੇਰੀਆਂ ਪਈਆਂ ਜਹਾਨ ਅੰਦਰ, ਜ਼ਾਲਮ ਅੱਜ ਵੀ ਉਥੇ ਘਬਰਾਉਂਦਾ ਏ। ਸਿਫਤਾਂ ਤੇਰੀਆਂ ਕਰਦਾ ਪੰਜਾਬ ਸਾਰਾ, ਵਾਰਾਂ ਤੇਰੀਆਂ ਜੱਗ ਪਿਆ ਗਾਉਂਦਾ ਏ। ਵਾਰਾਂ ਤੇਰੀਆਂ ਜੱਗ ਪਿਆ ਗਾਉਂਦਾ ਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਸੀਂ ਸੁਣ ਰਹੇ ਹੈ ਬਾਬਾ ਬੰਦਾ ਸਿੰਘ ਬਹਾਦਰ ਦਾ ਪ੍ਰਸੰਗ। ਚੱਲ ਕੇ ਨੰਦੇੜ ਸਾਹਿਬ ਤੋਂ ਬਾਬਾ ਜੀ ਦਾ ਜਥਾ ਰਾਜਸਥਾਨ ਵਿੱਚ ਪਹੁੰਚ ਗਿਆ। ਰਾਤ ਪੈ ਗਈ ਹੈ। ਨਾਰਨੌਲ ਦੇ ਨੇੜੇ ਇਹਨਾਂ ਨੇ ਡੇਰਾ ਕਰ ਲਿਆ। ਉੱਥੇ ਲੰਗਰ ਪਾਣੀ ਤਿਆਰ ਕੀਤਾ। ਲੰਗਰ ਪਾਣੀ ਛਕ ਕੇ ਜਦੋਂ ਆਰਾਮ ਕਰਨ ਵਾਸਤੇ ਪੈਣ ਲੱਗੇ ਤੇ ਕਿਸੇ ਪਿੰਡ 'ਚੋਂ ਰੌਲਾ ਸੁਣ ਗਿਆ। ਬਾਬਾ ਜੀ ਨੇ ਸੁਣਿਆ, ਕਹਿੰਦਾ ਵੀ ਉੱਥੇ ਡਾਕੂ ਪੈ ਗਏ ਆ ਤੇ ਪਿੰਡ ਨੂੰ ਲੁੱਟੀ ਜਾਂਦੇ ਆ, ਆਓ ਚੱਲੀਏ। ਇਸ ਤਰ੍ਹਾਂ ਜਿਵੇਂ ਜਾ ਕੇ ਡਾਕੂਆਂ ਦੇ ਉੱਤੇ ਹਮਲਾ ਕੀਤਾ, ਆਓ ਸੁਣੀਏ।
ਨਾਰਨੌਲ ਦੇ ਨੇੜੇ ਡੇਰਾ ਸੀ ਸਿੰਘਾਂ ਨੇ ਲਾਇਆ, ਅੱਧੀ ਰਾਤੀ ਕਿਸੇ ਪਿੰਡ ਚੋਂ ਲੋਕਾਂ ਰੌਲਾ ਪਾਇਆ।
ਹੋ ਜ਼ੁਲਮ ਕਿਸੇ ਮਜ਼ਲੂਮ ਤੇ ਹੁੰਦਾ, ਬਈ ਜ਼ੁਲਮ ਕਿਸੇ ਮਜ਼ਲੂਮ ਤੇ ਹੁੰਦਾ, ਨਹੀਂ ਸੂਰਮੇ ਡਰਦੇ। ਰੱਖਿਆ ਕਰਦੇ ਦੀਨ ਦੁਖੀ ਦੀ, ਯੋਧੇ ਕਲਗੀ ਧਰ ਦੇ। ਹੋ ਰੱਖਿਆ ਕਰਦੇ ਦੀਨ ਦੁਖੀ ਦੀ, ਯੋਧੇ ਕਲਗੀ ਧਰ ਦੇ।
ਨਾਰਨੌਲ ਦੇ ਨੇੜੇ ਡੇਰਾ ਸੀ ਸਿੰਘਾਂ ਨੇ ਲਾਇਆ, ਅੱਧੀ ਰਾਤੀ ਕਿਸੇ ਪਿੰਡ ਚੋਂ ਲੋਕਾਂ ਰੌਲਾ ਪਾਇਆ।
ਹੋ ਜ਼ੁਲਮ ਕਿਸੇ ਮਜ਼ਲੂਮ ਤੇ ਹੁੰਦਾ, ਨਹੀਂ ਸੂਰਮੇ ਜਰਦੇ। ਰੱਖਿਆ ਕਰਦੇ ਦੀਨ ਦੁਖੀ ਦੀ, ਯੋਧੇ ਕਲਗੀ ਧਰ ਦੇ। ਬਈ ਰੱਖਿਆ ਕਰਦੇ ਦੀਨ ਦੁਖੀ ਦੀ, ਯੋਧੇ ਕਲਗੀ ਧਰ ਦੇ।
ਹੋ ਬੰਦੇ ਨੇ ਕੰਨ ਲਾ ਕੇ ਸੁਣਿਆ,
ਵਾਹ ਗਿੱਲ ਸਾਹਿਬ।
ਬੰਦੇ ਨੇ ਕੰਨ ਲਾ ਕੇ ਸੁਣਿਆ, ਸਾਫ਼ ਸੁਣਾਈ ਆਵੇ, ਇੱਥੋਂ ਕੋਈ ਲਾਲ ਮਾਈ ਦਾ ਸਾਨੂੰ ਅੱਜ ਬਚਾਵੇ।
ਹੋ ਪੈਂਦਾ ਚੀਕ ਚਿਹਾੜਾ ਸੁਣਦਾ, ਹਾਏ ਮਰ ਗਏ ਹਾਏ ਮਰ ਗਏ, ਰੱਖਿਆ ਕਰਦੇ ਦੀਨ ਦੁਖੀ ਦੀ ਯੋਧੇ ਕਲਗੀ ਧਰ ਦੇ। ਬਈ ਰੱਖਿਆ ਕਰਦੇ ਦੀਨ ਦੁਖੀ ਦੀ ਯੋਧੇ ਕਲਗੀ ਧਰ ਦੇ।
ਡਾਕੂ ਲੁੱਟੀ ਜਾਂਦੇ ਸਾਨੂੰ, ਹੋ ਗਏ ਅੱਜ ਨਤਾਣੇ, ਮਾਰ ਤਾੜ ਤੋਂ ਕਿਵੇਂ ਬਚਾਂਗੇ ਅੱਜ ਵਾਹਿਗੁਰੂ ਜਾਣੇ।
ਹੋ ਰੌਲਾ ਸੁਣ ਕੇ ਸਿੰਘ ਸੂਰਮੇ ਝਟ ਤਲਵਾਰਾਂ ਫੜਦੇ, ਰੱਖਿਆ ਕਰਦੇ ਦੀਨ ਦੁਖੀ ਦੀ ਯੋਧੇ ਕਲਗੀ ਧਰ ਦੇ। ਬਈ ਰੱਖਿਆ ਕਰਦੇ ਦੀਨ ਦੁਖੀ ਦੀ ਯੋਧੇ ਕਲਗੀ ਧਰ ਦੇ।
ਟੁੱਟ ਪਏ ਜਦ ਟੋਲੇ ਉੱਤੇ ਨਾਰਾ ਫਤਿਹ ਗੁਜਾ ਕੇ, ਦੌੜ ਗਏ ਸਭ ਡਾਕੂ ਥੋੜੀ ਮਾਰ ਸਿੰਘਾਂ ਤੋਂ ਖਾ ਕੇ।
ਹੋ ਜਦ ਅਰਦਾਸਾ ਸੋਧ ਸੂਰਮੇ ਓ,
ਜਿਉ।
ਜਦ ਅਰਦਾਸਾ ਸੋਧ ਸੂਰਮੇ ਰਣ ਭੂਮੀ ਵਿੱਚ ਵੜਦੇ, ਰੱਖਿਆ ਕਰਦੇ ਦੀਨ ਦੁਖੀ ਦੀ ਯੋਧੇ ਕਲਗੀ ਧਰ ਦੇ। ਬਈ ਰੱਖਿਆ ਕਰਦੇ ਦੀਨ ਦੁਖੀ ਦੀ ਯੋਧੇ ਕਲਗੀ ਧਰ ਦੇ।
ਰਾਹ ਵਿੱਚ ਆਇਆ ਪਿੰਡ ਕੁਰਸਲਾ, ਨਾਲ ਟੋਹਾਣਾ ਕਹਿੰਦੇ, ਦੋ ਥਾਵਾਂ ਦੇ ਪਰਜਾ ਵਾਲੇ ਸ਼ਰਨ ਬੰਦੇ ਦੀ ਪੈਂਦੇ।
ਉਹ ਕਹਿੰਦੇ ਬਾਬਾ ਹਾਕਮ ਸਾਨੂੰ, ਬਈ ਕਹਿੰਦੇ ਬਾਬਾ ਹਾਕਮ ਸਾਨੂੰ ਤੰਗ ਜਾਣ ਕੇ ਕਰਦੇ, ਰੱਖਿਆ ਕਰਦੇ ਦੀਨ ਦੁਖੀ ਦੀ ਯੋਧੇ ਕਲਗੀ ਧਰ ਦੇ। ਰੱਖਿਆ ਕਰਦੇ ਦੀਨ ਦੁਖੀ ਦੀ ਯੋਧੇ ਕਲਗੀ ਧਰ ਦੇ।
ਸੁਣ ਕੇ ਹਾਲ ਕੁਰਸਲੇ ਉੱਤੇ ਬੋਲ ਦਿੱਤਾ ਸੀ ਹੱਲਾ, ਘੇਰ ਲਏ ਜਾ ਕੇ ਜ਼ਾਲਮ ਕਰਕੇ ਕੱਲਾ ਕੱਲਾ।
ਹੋ ਜਿਹੜੇ ਅੜਦੇ ਉਹੀਓ ਝੜਦੇ, ਸ਼ਰਨ ਪਏ ਸੋ ਤਰਦੇ, ਰੱਖਿਆ ਕਰਦੇ ਦੀਨ ਦੁਖੀ ਦੀ ਯੋਧੇ ਕਲਗੀ ਧਰ ਦੇ। ਬਈ ਰੱਖਿਆ ਕਰਦੇ ਦੀਨ ਦੁਖੀ ਦੀ ਯੋਧੇ ਕਲਗੀ ਧਰ ਦੇ।
ਕਰਕੇ ਸੋਧ ਕੁਰਸਲੇ ਵਾਲੀ ਲੁੱਟਿਆ ਫੇਰ ਟੋਹਾਣਾ, ਸੋਧੇ ਜਿਹੜੇ ਸੀ ਨਿਰਬਲ ਤੇ ਕਰਦੇ ਜ਼ੋਰ ਧਗਾਣਾ।
ਹੋ ਜ਼ੁਲਮੀ ਤੇ ਜਰਵਾਣਿਆਂ ਤਾਈਂ ਓ,
ਵਾਹ ਜੀ।
ਜ਼ੁਲਮੀ ਤੇ ਜਰਵਾਣਿਆਂ ਤਾਈਂ ਵਾਂਗ ਤਖਾਣਾ ਘੜਦੇ, ਰੱਖਿਆ ਕਰਦੇ ਦੀਨ ਦੁਖੀ ਦੀ ਯੋਧੇ ਕਲਗੀ ਧਰਦੇ। ਬਈ ਰੱਖਿਆ ਕਰਦੇ ਦੀਨ ਦੁਖੀ ਦੀ ਯੋਧੇ ਕਲਗੀ ਧਰਦੇ।
ਫੇਰ ਨਵਾਬ ਲਹਾਰੇ ਵਾਲਾ ਆ ਬਾਬੇ ਨਾ ਅੜਿਆ, ਥੋੜੀ ਜਿਹੀ ਲੜਾਈ ਕਰਕੇ ਝੱਟ ਨਵਾਬਾ ਫੜਿਆ।
ਉਹ ਪੁੱਠੀਆਂ ਮੁਸ਼ਕਾਂ ਬੰਨ ਉਸ ਦੇ, ਬਈ ਪੁੱਠੀਆਂ ਮੁਸ਼ਕਾਂ ਬੰਨ ਉਸ ਦੇ ਪੈਰ ਬੇੜੀਆਂ ਜੜਦੇ, ਰੱਖਿਆ ਕਰਦੇ ਦੀਨ ਦੁਖੀ ਦੀ ਯੋਧੇ ਕਲਗੀ ਧਰਦੇ। ਹੋ ਰੱਖਿਆ ਕਰਦੇ ਦੀਨ ਦੁਖੀ ਦੀ ਯੋਧੇ ਕਲਗੀ ਧਰਦੇ।
ਮਿੰਨਤਾਂ ਕਰੇ ਨਵਾਬ ਨਿਮਾਣਾ,
ਵਾਹ ਜੀ ਵਾਹ।
ਮਿੰਨਤਾਂ ਕਰੇ ਨਵਾਬ ਨਿਮਾਣਾ, ਸੌ ਸੌ ਤਰਲੇ ਪਾਵੇ, ਪਾਪੀ ਤੇ ਨਿਰਦਈ ਲੋਕਾਂ ਦੀ ਬਾਬਾ ਸੋਧ ਕਰਾਵੇ।
ਹੋ ਘੋੜੇ ਤੇ ਹਥਿਆਰ ਛੀਨ ਕੇ, ਬਈ ਘੋੜੇ ਤੇ ਹਥਿਆਰ ਛੀਨ ਕੇ ਕੂਚ ਅੱਗੇ ਨੂੰ ਕਰਦੇ, ਰੱਖਿਆ ਕਰਦੇ ਦੀਨ ਦੁਖੀ ਦੀ ਯੋਧੇ ਕਲਗੀ ਧਰਦੇ। ਬਈ ਰੱਖਿਆ ਕਰਦੇ ਦੀਨ ਦੁਖੀ ਦੀ ਯੋਧੇ ਕਲਗੀ ਧਰਦੇ।
ਚਾਰ ਚੁਫੇਰੇ ਪਲਾਸ਼ਨਾਂ ਵਿੱਚ ਮੱਚੀ ਹਾਲ ਦੁਹਾਈ, ਘੱਤੀ ਜਾਂਦੇ ਮੁਗਲ ਵਹੀਰਾਂ ਹੋਈ ਜਦੋਂ ਲੜਾਈ।
ਹੋ ਕਹੇ ਪਤੰਗਾ ਸਿੰਘ ਸੂਰਮੇ ਓ, ਬਈ ਕਹੇ ਪਤੰਗਾ ਸਿੰਘ ਸੂਰਮੇ ਨਹੀਂ ਮਰਨ ਤੋਂ ਡਰਦੇ, ਰੱਖਿਆ ਕਰਦੇ ਦੀਨ ਦੁਖੀ ਦੀ ਯੋਧੇ ਕਲਗੀ ਧਰਦੇ। ਰੱਖਿਆ ਕਰਦੇ ਦੀਨ ਦੁਖੀ ਦੀ ਯੋਧੇ ਕਲਗੀ ਧਰਦੇ।